ਯੂਨੀਵਰਸਿਟੀ ਦੇ ਵਿੱਚ ਪੰਜਾਬ ਯੂਨੀਵਰਸਿਟੀ ਨੂੰ ਕੇਂਦਰੀਕਰਨ ਕਰਨਾ, ਫਿਰਕੀਕਰਨ ਕਰਨਾ ਤੇ ਉਹਦੇ ਵਿੱਚ ਭਗਵਾਂਪਣ ਜਿਹੜਾ ਵਿੱਦਿਆ ਦਾ ਕਰਨਾ ਤੇ ਇਹਨੂੰ ਕਾਰਪੋਰੇਟ ਦੇ ਹਵਾਲੇ ਕਰਨ ਦੀ ਜਿਹੜੀ ਨੀਤੀ ਹੈ ਕੇਂਦਰ ਦੀ, ਇਹਦੀ ਬਦਨੀਤੀ ਆ। ਉਹਨਾਂ ਦਾ ਜਾਇਜ਼ ਅੰਦੋਲਨ ਆ, ਅਸੀਂ ਉਹਦੀ ਡਟ ਕੇ ਸਪੋਰਟ ਕਰਦੇ ਹਾਂ।
ਦਸ ਤਰੀਕ ਨੂੰ ਇਕੱਠ ਰੱਖਿਆ ਗਿਆ ਸੀ, ਕੁਝ ਲੋਕ ਕਹਿ ਰਹੇ ਕਿ ਉਸ ਦਿਨ ਤੁਸੀਂ, ਕੱਲ ਤੁਸੀਂ ਜਾ ਕੇ ਆਏ ਹੋ, ਉਹ ਦਸ ਤਰੀਕ ਨੂੰ ਤੁਹਾਡੀ ਜਥੇਬੰਦੀ ਕਿਉਂ ਨਹੀਂ ਗਈ?
ਅਸੀਂ ਦਸ ਜਾਂ ਪੰਜ ਬੰਦੇ ਐ ਭੇਜਦੇ ਕਿਸੇ ਇਕੱਠ ਦੇ ਵਿੱਚ, ਇਸ ਤਰ੍ਹਾਂ ਨਹੀਂ। ਫਿਰ ਅਸੀਂ ਕੱਲ੍ਹ ਜਾਣੀ ਕਿ ਡੈਪੂਟੇਸ਼ਨ ਦੇ ਤੌਰ ਤੇ ਜਿਹੜੀ ਸੈਨੇਟ ਦੀ ਜਿਹੜੀ ਕਮੇਟੀ ਹੈ, ਮੋਰਚੇ ਦੀ ਕਮੇਟੀ ਹੈ, ਉਹਨਾਂ ਨੂੰ ਕੱਲ੍ਹ ਮਿਲ ਕੇ ਆਇਆ।
ਜੇ ਇਸ ਤਰੀਕੇ ਨਾਲ ਹੀ ਯੂਨੀਵਰਸਿਟੀ ਤੇ ਹਮਲਾ ਅੱਗੇ ਵੱਧਦਾ ਹੈ, ਇਹ ਤੋਂ ਵੱਡੇ ਇਕੱਠ ਵੀ ਹੋਣਗੇ ਪੰਜਾਬ ਦੇ ਵਿੱਚ।
ਵੱਡੇ ਵੀ ਹੋ ਸਕਦੇ ਆ, ਲੋੜ ਪੈ ਗਈ ਉਦੋਂ ਵੱਡੇ ਹੋ ਸਕਦੇ। ਵੀ ਜਿਨ੍ਹਾਂ ਦੀਆਂ ਤੁਹਾਡੇ ਕਾਨੂੰਨ ਮੁਤਾਬਕ ਸਜ਼ਾਵਾਂ ਪੂਰੀਆਂ ਹੋ ਗਈਆਂ, ਚਾਹੇ ਉਹ ਖਾਲਿਸਤਾਨੀ ਮੂਵਮੈਂਟ ਨਾਲ ਜੁੜੇ ਹੋਏ ਆ, ਚਾਹੇ ਉਹ ਕ੍ਰਿਮੀਨਲ ਕੇਸਾਂ 'ਚ ਉਹਨਾਂ ਦੇ ਉਹਨਾਂ ਨੂੰ ਕਜ਼ਾ ਸਜ਼ਾਵਾਂ ਹੋਈਆਂ ਹੋਈਆਂ, ਉਹਨਾਂ ਨੂੰ ਜੇਲ੍ਹਾਂ 'ਚ ਰੱਖਣ ਦਾ ਤੁਹਾਡਾ ਮਤਲਬ ਕੀ?
ਤੁਹਾਨੂੰ ਤਾਂ ਇਹ ਕਹਿੰਦੇ ਕਿ ਕਾਮਰੇਡ ਹੈ ਜੀ, ਇਹ ਤਾਂ ਗੱਲ ਹੀ ਸਿੱਖੀ ਦੇ ਖਿਲਾਫ ਕਰਦੇ ਆ, ਤੁਸੀਂ ਅੱਜ ਉਹਨਾਂ ਦੀ ਗੱਲ ਕਿਉਂ ਕਰ ਰਹੇ ਹੋ?
ਕਾਮਰੇਡ ਹੀ ਨੇ ਜਿਹੜੇ ਸਹੀ ਗੱਲ ਨੂੰ ਸਹੀ ਕਹਿੰਦੇ ਨੇ। ਖਾਲਿਸਤਾਨ ਦੇ ਅਸੀਂ ਪੱਖੀ ਨਹੀਂ ਹਾਂ। ਉਹ ਖਾਲਿਸਤਾਨੀ ਲੈਣਾ ਨਾ ਲੈਣਾ ਇਹ ਵਿਚਾਰਧਾਰਕ ਵਖਰੇਵਾਂ ਹੈ ਸਾਡਾ, ਹੋਰ ਸਾਡਾ ਨਿੱਜੀ ਤਾਂ ਉਹਨਾਂ ਨਾਲ ਕੋਈ ਰੌਲਾ ਨਹੀਂ। ਖਾਲਿਸਤਾਨੀ ਮੂਵਮੈਂਟ ਦੇ ਵਿੱਚ ਵੀ ਸਜ਼ਾ ਪੂਰੀ ਉਨੱਤੀ ਉਨੱਤੀ ਤੀਹ ਤੀਹ ਸਾਲ ਹੋ ਗਏ ਜੇਲ੍ਹਾਂ 'ਚ ਬੈਠਿਆਂ ਨੂੰ, ਉਹ ਕਾਹਦੇ ਵਾਸਤੇ ਜੇਲ੍ਹਾਂ 'ਚ ਡੱਕੇ ਨੇ? ਇਹ ਗੱਲ ਅਸੀਂ ਕਿਉਂ ਨਹੀਂ ਕਹਾਂਗੇ?
ਇਹਨਾਂ ਨੂੰ ਕਿਉਂ ਨਹੀਂ ਰਿਹਾ ਕੀਤਾ ਜਾਂਦਾ? ਸਰਕਾਰ ਇਹ ਤਰਕ ਦੇ ਦਿੰਦੀ ਕਿ ਲਾਅ ਐਂਡ ਆਰਡਰ ਦਾ ਵਿਸ਼ਾ ਹੈ।
ਤੁਸੀਂ ਸਜ਼ਾ ਪੂਰੀ ਕਰ ਚੁੱਕੇ ਹੋ, ਜਿਹੜੀ ਤੁਸੀਂ ਸਜ਼ਾ ਤੁਹਾਡੇ ਕਾਨੂੰਨ ਨੇ ਦਿੱਤੀ ਉਹ ਪੂਰੀ ਹੋ ਗਈ ਉਹਨਾਂ ਦੀ, ਹੁਣ ਜੇਲ੍ਹਾਂ 'ਚ ਕਿਉਂ ਡੱਕੇ ਨੇ? ਸਾਡੀ ਮੰਗ ਇਹ ਹੈ, ਵਾਜਬ ਹੈ, ਜਾਇਜ਼ ਹੈ ਤੇ ਉਹ ਇਹਨਾਂ ਨੂੰ ਰਿਹਾ ਕਰਨੀ ਚਾਹੀਦੀ।
ਯੂਨੀਵਰਸਿਟੀ ਦੇ ਵਿੱਚ ਪੋਲੀਟੀਕਲ ਪਾਰਟੀਆਂ ਲਗਭਗ ਸਾਰੀਆਂ ਪਹੁੰਚੀਆਂ ਤੇ ਸਾਰੀਆਂ ਕਹਿੰਦੀਆਂ ਅਸੀਂ ਯੂਨੀਵਰਸਿਟੀ ਬਚਾਉਣ ਆਈਆਂ, ਅਸੀਂ ਯੂਨੀਵਰਸਿਟੀ ਬਚਾਉਣ ਆਈਆਂ, ਅਸੀਂ ਇਹ ਚੀਜ਼ ਦੇ ਖਿਲਾਫ ਹੈ। ਤੁਹਾਨੂੰ ਲੱਗਦਾ ਸੁਹਿਰਦ ਹੈ ਪੰਜਾਬ ਦੇ?
ਜੇ ਪੰਜਾਬ ਸਰਕਾਰ ਸੁਹਿਰਦ ਹੋਵੇ, ਪੰਜਾਬ ਸਰਕਾਰ ਵਖਰੇਵਾਂ ਦਿਖਾਵੇ, ਨੀਤੀਆਂ ਦੇ ਉੱਤੇ ਇਹਨਾਂ ਦਾ ਕੋਈ ਵਖਰੇਵਾਂ ਨਹੀਂ, ਅੰਦਰੋਂ ਇਹ ਇੱਕ ਨੇ। ਜਿਹੜੇ ਲੋਕਾਂ ਤੇ ਤੁਸੀਂ ਯੂਏਪੀ ਵਰਗੇ ਪਰਚੇ ਪਾ ਕੇ, ਐਨ ਐਸ ਏ ਲਾ ਕੇ ਜੇਲ੍ਹਾਂ 'ਚ ਬੰਦ ਕੀਤੇ ਨੇ, ਜਿਨ੍ਹਾਂ ਦੇ ਹੁਣ ਤੱਕ ਕੋਈ ਚਲਾਨ ਵੀ ਨਹੀਂ ਪੇਸ਼ ਕੀਤੇ, ਉਹ ਬਿਨਾਂ ਵਜ੍ਹਾ ਜੇਲ੍ਹਾਂ 'ਚ ਡੱਕੇ ਹੋਏ ਨੇ, ਤੁਸੀਂ ਉਹ ਉਹਨਾਂ ਦੀ ਰਿਹਾਈ ਦੀ ਮੰਗ ਕੀਤੀ ਹੈ ਜ਼ੋਰ ਨਾਲ।
ਇਸ ਵਕਤ ਅਸੀਂ ਸੰਗਰੂਰ ਦੇ ਵਿੱਚ ਹਾਂ, ਜਿੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਇੱਕ ਵੱਡਾ ਇਕੱਠ ਹੈ। ਇਹ ਇਕੱਠ ਸਜ਼ਾ ਪੂਰੀਆਂ ਕਰ ਚੁੱਕੇ ਸਾਰੇ ਸਿਆਸੀ ਕੈਦੀਆਂ ਉਹਨਾਂ ਦੇ ਹੱਕ ਵਿੱਚ ਕਿ ਉਹਨਾਂ ਨੂੰ ਫੌਰੀ ਰਿਹਾ ਕੀਤਾ ਜਾਵੇ। ਤੇ ਨਾਲ ਹੀ ਇੱਥੇ ਇੱਕ ਮੰਗ ਹੋਰ ਹੈ ਕਿ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੀਆਂ ਹੱਕਾਂ ਦੀਆਂ ਮੰਗਾਂ ਪ੍ਰਵਾਨ ਕਰੋ, ਸੈਨੇਟ ਭੰਗ ਕਰਨ ਦਾ ਸੁਪਨਾ ਭੁੱਲ ਜਾਓ। ਉਗਰਾਹਾਂ ਜਥੇਬੰਦੀ ਵੱਲੋਂ ਇੱਕ ਵੱਡਾ ਇਕੱਠ ਡੀਸੀ ਦਫ਼ਤਰ ਮੂਹਰੇ ਰੱਖਿਆ ਗਿਆ। ਦੋ ਮੰਗਾਂ ਮੁੱਖ ਹੈ ਕਿ ਸਿਆਸੀ ਕੈਦੀਆਂ ਨੂੰ ਰਿਹਾ ਕੀਤਾ ਜਾਵੇ, ਪੰਜਾਬ ਯੂਨੀਵਰਸਿਟੀ ਜਿਵੇਂ ਚੱਲ ਰਹੀ ਹੈ ਪੰਜਾਬ ਦਾ ਉਸ ਤੇ ਅਧਿਕਾਰ ਦੇ ਕੇ ਤੇ ਵਿਦਿਆਰਥੀਆਂ ਦੀਆਂ ਮੰਗਾਂ ਜਿਹੜੀਆਂ ਉਹ ਮੰਨੀਆਂ ਜਾਣ। ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਨੇ, ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਅੱਜ ਦਾ ਇਕੱਠ ਕੀ ਕਹਿੰਦਾ?
ਦੇਖੋ, ਇਕੱਠ ਦਾ ਮਨਿੰਦਰ ਤੁਹਾਨੂੰ ਪਤਾ ਵੀ ਕੀ ਕਹਿੰਦਾ। ਉਹ ਲੋਕਾਂ ਦੇ ਵਿੱਚ ਜਿੰਨਾ ਰੋਹ ਹੈ, ਜਿੰਨਾ ਗੁੱਸਾ ਹੈ ਕਿ ਸਰਕਾਰ ਦੀਆਂ ਨੀਤੀਆਂ ਤੇ ਅਟੈਕ ਤੇ, ਇੱਕ ਤਾਂ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ ਕਾਨੂੰਨਨ ਤੌਰ ਤੇ, ਅਸੀਂ ਪਹਿਲਾਂ ਵੀ ਬਠਿੰਡੇ ਕਨਵੈਨਸ਼ਨ ਕੀਤੀ ਹੈ, ਜ਼ਿਲ੍ਹਾ ਪੱਧਰੇ ਪ੍ਰੋਗਰਾਮ ਵੀ ਕਰਕੇ ਹਟੇ ਹਾਂ ਵੀ ਜਿਨ੍ਹਾਂ ਦੀਆਂ ਤੁਹਾਡੇ ਕਾਨੂੰਨ ਮੁਤਾਬਕ ਸਜ਼ਾਵਾਂ ਪੂਰੀਆਂ ਹੋ ਗਈਆਂ, ਚਾਹੇ ਉਹ ਖਾਲਿਸਤਾਨੀ ਮੂਵਮੈਂਟ ਨਾਲ ਜੁੜੇ ਹੋਏ ਆ, ਚਾਹੇ ਉਹ ਕਿਸੇ ਹੋਰ ਮੂਵਮੈਂਟ ਨਾਲ ਜੁੜੇ ਹੋਏ ਆ, ਚਾਹੇ ਉਹ ਕ੍ਰਿਮੀਨਲ ਕੇਸਾਂ 'ਚ ਉਹਨਾਂ ਦੇ ਉਹਨਾਂ ਨੂੰ ਕਜ਼ਮ ਸਜ਼ਾਵਾਂ ਹੋਈਆਂ ਹੋਈਆਂ, ਉਹਨਾਂ ਨੂੰ ਜੇਲ੍ਹਾਂ 'ਚ ਰੱਖਣ ਦਾ ਤੁਹਾਡਾ ਮਤਲਬ ਕੀ? ਇੱਕ ਤਾਂ ਸਾਡੇ ਵੀ ਉਹਨਾਂ ਦੀ ਫੌਰੀ ਰਿਹਾਈ ਕੀਤੀ ਜਾਵੇ।
ਠੀਕ ਹੈ।
ਦੂਜਾ ਵੀ ਜਿਹੜੇ ਲੋਕਾਂ ਤੇ ਤੁਸੀਂ ਯੂਏਪੀ ਵਰਗੇ ਪਰਚੇ ਪਾ ਕੇ, ਐਨ ਐਸ ਏ ਲਾ ਕੇ ਜੇਲ੍ਹਾਂ 'ਚ ਬੰਦ ਕੀਤੇ ਨੇ, ਜਿਨ੍ਹਾਂ ਦੇ ਹੁਣ ਤੱਕ ਕੋਈ ਚਲਾਨ ਵੀ ਨਹੀਂ ਪੇਸ਼ ਕੀਤੇ, ਜਿਨ੍ਹਾਂ ਦੀ ਕੋਈ ਕਾਗਜ਼ ਉਹਨਾਂ ਦੀ ਗਾਂਹ ਕਾਰਵਾਈ ਵੀ ਕੋਈ ਨਹੀਂ ਹੋ ਰਹੀ, ਉਹ ਬਿਨਾਂ ਵਜ੍ਹਾ ਜੇਲ੍ਹਾਂ 'ਚ ਡੱਕੇ ਹੋਏ ਨੇ, ਤੁਸੀਂ ਉਹ ਉਹਨਾਂ ਦੀ ਰਿਹਾਈ ਦੀ ਮੰਗ ਕੀਤੀ ਹੈ ਜ਼ੋਰ ਨਾਲ। ਇਹ ਤੀਜੀ ਗੱਲ, ਇਹ ਦੋ ਗੱਲਾਂ ਨਾਲ ਲਾ ਕੇ ਅਗਲੀ ਗੱਲ ਹੈ ਯੂਨੀਵਰਸਿਟੀ ਦੇ ਉੱਤੇ ਜਿਹੋ ਜਿਹਾ ਅਟੈਕ ਉਹਨਾਂ ਨੇ ਕੀਤਾ। ਯੂਨੀਵਰਸਿਟੀ ਦੇ ਵਿੱਚ ਪੰਜਾਬ ਯੂਨੀਵਰਸਿਟੀ ਨੂੰ ਕੇਂਦਰੀਕਰਨ ਕਰਨਾ, ਉਹਦਾ ਫਿਰਕੀਕਰਨ ਕਰਨਾ ਤੇ ਉਹਦੇ ਵਿੱਚ ਭਗਵਾਂਪਣ ਜਿਹੜਾ ਵਿੱਦਿਆ ਦਾ ਕਰਨਾ ਤੇ ਇਹਨੂੰ ਕਾਰਪੋਰੇਟ ਦੇ ਹਵਾਲੇ ਕਰਨ ਦੀ ਜਿਹੜੀ ਨੀਤੀ ਹੈ ਕੇਂਦਰ ਦੀ, ਉਹਦੇ ਕਰਕੇ ਜਿਹੜੇ ਆਹ ਨੋਟੀਫਿਕੇਸ਼ਨ ਕੱਢੇ ਸੈਨੇਟ ਦੇ ਵਿੱਚ ਗਿਣਤੀ ਘਟਾਉਣ ਦਾ ਤੇ ਹੋਰ ਜਿਹੜਾ ਵਾਪਸ ਲੈ ਲਿਆ ਉਹਨਾਂ ਨੇ, ਇਹਦੀ ਬਦਨੀਤੀ ਆ। ਉਹਨਾਂ ਦਾ ਜਾਇਜ਼ ਅੰਦੋਲਨ ਆ, ਅਸੀਂ ਉਹਦੀ ਡਟ ਕੇ ਸਪੋਰਟ ਕਰਦੇ ਹਾਂ। ਭਾਵੇਂ ਉਹਨਾਂ ਨੇ ਵਾਪਸ ਲੈ ਲਿਆ ਆਪਦਾ ਫੈਸਲਾ, ਪਰ ਨੀਤ ਨਹੀਂ ਬਦਲੀ, ਨੀਤ ਉਹਨਾਂ ਦੀ ਖੇਤੀ ਕਾਨੂੰਨਾਂ ਵਰਗੀ ਹੈ। ਇਸ ਕਰਕੇ ਸਾਡਾ ਇਸ ਇਕੱਠ ਨੂੰ ਇਹ ਦੱਸਿਆ ਹੋਇਆ ਵੀ ਭਾਈ ਆਹ ਗੱਲ ਹੈ, ਇਹਦੀ ਖਾਤਰ ਆਪਾਂ ਨੇ ਜਾਣਾ ਤੇ ਇਹਦੀ ਖਾਤਰ ਇਸ ਕਰਕੇ ਬੜੇ ਗੁੱਸੇ ਨਾਲ ਇਹ ਲੋਕ ਆਏ ਨੇ। ਇਹ ਦੋ ਜ਼ਿਲ੍ਹੇ ਨੇ, ਇੱਧਰੋਂ ਦੋ ਜ਼ਿਲ੍ਹੇ ਆਏ ਨੇ, ਬਰਨਾਲਾ ਤੇ ਮਾਨਸਾ, ਕਿਉਂਕਿ ਸਾਡੇ ਜਿਹੜੇ ਦੂਜੇ ਜ਼ਿਲ੍ਹੇ ਨੇ ਉਹ ਹੜ੍ਹਾਂ ਦੀ ਪੀੜਤ ਵਾਸਤੇ ਉੱਥੇ ਲੱਗੇ ਹੋਏ ਨੇ, ਉਧਰ ਉਹਨਾਂ ਦੇ ਹੜ੍ਹ ਪੀੜਤਾਂ ਦੀ ਮਦਦ ਤੇ ਲੱਗੇ ਹੋਏ ਨੇ ਬੰਦੇ, ਉਹਨਾਂ ਦੀ ਜ਼ਮੀਨਾਂ ਪੱਧਰ ਕਰਨ ਵਾਸਤੇ ਗਏ ਨੇ। ਤੇ ਇਸ ਕਰਕੇ ਜਿਹੜਾ ਇਹ ਇਕੱਠ ਹੈ ਇਹ ਤਿੰਨ ਕੁ ਜ਼ਿਲ੍ਹਿਆਂ ਦੀ ਆ, ਇਹਦੇ ਵਿੱਚ ਬਾਕੀ ਆਗੂ ਆਏ ਹੋਏ ਨੇ, ਤਿੰਨ ਕੁ ਜ਼ਿਲ੍ਹਿਆਂ ਦੇ ਵੀ ਨੇੜੇ ਨੇੜੇ ਪਿੰਡਾਂ ਦੇ ਬੁਲਾਏ ਨੇ। ਇਸ ਕਰਕੇ ਅਸੀਂ ਇਸ ਰੋਹ ਨੂੰ, ਇਸ ਇਕੱਠ ਨੂੰ ਪੂਰਾ ਮਤਲਬ ਮੀਡੀਆ ਦੇ ਸਾਹਮਣੇ ਲੈ ਕੇ ਜਾਣਾ ਚਾਹੁੰਦੇ ਹਾਂ ਵੀ ਲੋਕਾਂ ਦੇ ਵਿੱਚ ਕਿੰਨਾ ਗੁੱਸਾ ਹੈ। ਸਰਕਾਰ ਆਪਣੀਆਂ ਨੀਤੀਆਂ ਤੋਂ ਬਾਜ਼ ਆਵੇ।
ਤੇ ਕੰਧ ਤੇ ਲਿਖਿਆ ਪੜ੍ਹੇ, ਉਹ ਆਪਦਾ ਯੂਨੀਵਰਸਿਟੀ ਵਾਲਾ ਫੈਸਲਾ ਆਪਦਾ ਵਾਪਸ ਕਰੇ ਤੇ ਸੈਨੇਟ ਦੀਆਂ ਚੋਣਾਂ ਦਾ ਐਲਾਨ ਕਰੇ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਪੰਜਾਬ ਦੇ ਲੋਕਾਂ ਦੀ ਹੈ, ਉਹ ਪੰਜਾਬ ਸਰਕਾਰ ਨੂੰ ਪ੍ਰਬੰਧ ਉਹਦਾ ਸਾਂਭਣਾ ਚਾਹੀਦਾ। ਤੇ ਜਿਹੜੇ ਵਿਦਿਆਰਥੀਆਂ ਦੇ ਪਰਚੇ ਪਏ ਨੇ ਉਹ ਸਾਰੇ ਕੈਂਸਲੇਸ਼ਨ ਕਰਕੇ ਕੈਂਸਲੇਸ਼ਨ ਰਿਪੋਰਟ ਉਹਨਾਂ ਦੇ ਹੱਥ ਦੇਣੀ ਚਾਹੀਦੀ।
ਪ੍ਰਧਾਨ ਜੀ, ਤੁਸੀਂ ਦਸ ਤਰੀਕ ਨੂੰ ਇਕੱਠ ਰੱਖਿਆ ਗਿਆ ਸੀ, ਕੁਝ ਲੋਕ ਕਹਿ ਰਹੇ ਕਿ ਉਸ ਦਿਨ ਤੁਸੀਂ ਕੱਲ ਤੁਸੀਂ ਜਾ ਕੇ ਆਏ ਹੋ, ਉਹ ਦਸ ਤਰੀਕ ਨੂੰ ਤੁਹਾਡੀ ਜਥੇਬੰਦੀ ਕਿਉਂ ਨਹੀਂ ਗਈ?
ਵੈਸੇ ਸਾਡੇ ਤੇ ਇਹ ਕਿਸੇ ਨੇ ਸਵਾਲ, ਕੱਲ ਪ੍ਰੈਸ ਵਾਲੇ ਨੇ ਸਾਡੇ ਤੇ ਕਿਸੇ ਨੇ ਸਵਾਲ ਨਹੀਂ ਕੀਤਾ ਵੀ ਤੁਸੀਂ ਦਸ ਨੂੰ ਕਿਉਂ ਨਹੀਂ ਗਏ, ਕਿਉਂਕਿ ਦਸ ਨੂੰ ਸਾਡਾ ਸੀਗਾ, ਦਸ ਨੂੰ ਅਸੀਂ ਨਹੀਂ ਸੀ। ਸਾਡੀ ਸਾਰੀ ਲੀਡਰਸ਼ਿਪ ਜਿਹੜੀ ਸੂਬਾ ਸੀਨੀਅਰ ਲੀਡਰਸ਼ਿਪ ਸੀ ਉਹ ਸਾਰੀ ਹੜ੍ਹ ਪੀੜਤਾਂ ਦੀ ਦੀ ਖਾਦਾਂ ਵੰਡ ਰਹੀ ਸੀ, ਜ਼ਮੀਨਾਂ ਪੱਧਰ ਕਰ ਰਹੀ ਸੀ, ਅੱਜ ਵੀ ਉਲਝੇ ਪਏ ਆ। ਤੇ ਇੱਥੋਂ ਤੱਕ ਵੀ ਹੈ ਜਦੋਂ ਅਸੀਂ ਕੱਲ੍ਹ ਗਏ ਹਾਂ, ਕੱਲ੍ਹ ਜਾਣ ਵੇਲੇ ਸਾਡਾ ਪਰਸੋਂ ਸ਼ਾਮ ਨੂੰ ਸਾਡੇ ਇੱਕ ਮੁੰਡੇ ਦਾ ਉੱਧਰੋਂ ਐਕਸੀਡੈਂਟ ਹੋ ਕੇ ਸ਼ਹੀਦ ਹੋ ਗਿਆ ਇੱਕ ਬੰਦਾ, ਇੱਕ ਜ਼ਖਮੀ ਹਾਲਤ 'ਚ ਪਿਆ, ਜਾਣੀ ਅਸੀਂ ਪੂਰੇ ਉੱਧਰ ਉਲਝੇ ਸੀਗੇ, ਜਿਸ ਕਰਕੇ ਸਾਡੀ ਉੱਥੇ ਸ਼ਮੂਲੀਅਤ ਹੋਣੀ ਕੋਈ ਵਾਜਬ ਨਹੀਂ ਬਣੀ, ਕਿਉਂਕਿ ਅਸੀਂ ਦਸ ਜਾਂ ਪੰਜ ਬੰਦੇ ਐ ਭੇਜਦੇ ਕਿਸੇ ਇਕੱਠ ਦੇ ਵਿੱਚ, ਇਸ ਤਰ੍ਹਾਂ ਨਹੀਂ। ਫਿਰ ਅਸੀਂ ਕੱਲ੍ਹ ਜਾਣੀ ਕਿ ਡੈਪੂਟੇਸ਼ਨ ਦੇ ਤੌਰ ਤੇ ਜਿਹੜੀ ਸੈਨੇਟ ਦੀ ਜਿਹੜੀ ਕਮੇਟੀ ਹੈ, ਮੋਰਚੇ ਦੀ ਕਮੇਟੀ ਹੈ, ਉਹਨਾਂ ਨੂੰ ਕੱਲ੍ਹ ਮਿਲ ਕੇ ਆਇਆ, ਉਹਨਾਂ ਨੂੰ ਉਹਦੀ ਪੋਜੀਸ਼ਨ ਦੱਸ ਕੇ ਆਇਆ, ਪ੍ਰੈਸ ਨੋਟ ਭੇਜਤਾ ਸੀ ਤੇ ਉਸ ਘੋਲ ਦੀ ਅਸੀਂ ਉਹਨਾਂ ਨੂੰ ਦੱਸ ਕੇ ਆਇਆ ਵੀ ਆਪਾਂ ਤੁਹਾਡੇ ਨਾਲ ਖੜ੍ਹੇ ਹਾਂ, ਤੁਸੀਂ ਪਰਵਾਹ ਨਾ ਕਰੋ।
ਅੱਜ ਤੁਸੀਂ ਇੱਕ ਵੱਡਾ ਇਕੱਠ ਰੱਖਿਆ ਹੈ, ਜੇ ਯੂਨੀਵਰਸਿਟੀ ਦੇ ਮਾਮਲੇ ਤੇ ਸਰਕਾਰ ਨਹੀਂ ਆਉਂਦੀ ਜੋ ਵਿਦਿਆਰਥੀਆਂ ਦੀਆਂ ਮੰਗਾਂ ਹੈ, ਫਿਰ ਅੱਗੇ ਵੀ ਕੋਈ ਐਕਸ਼ਨ ਨਾਲ ਕਰੋਗੇ?
ਦੇਖੋ, ਐਕਸ਼ਨ ਲਿਖਣਾ ਹੈਗਾ ਮੋਰਚੇ ਵਾਲੇ ਸਾਥੀਆਂ ਨੇ, ਉਹਨਾਂ ਦੀ ਕਮੇਟੀ ਨੇ।
ਹਾਂ
ਅਸੀਂ ਉਦੋਂ ਦੀ ਉਹਦੀ ਸਪੋਰਟ ਕਿਹੜੇ ਰੂਪ 'ਚ ਕਰਨੀ ਹੈ, ਕਿਵੇਂ ਕਰਨੀ ਹੈ, ਇਹ ਫਿਰ ਅਸੀਂ ਦੇਖਾਂਗੇ।
ਹਾਂ
ਜਿਵੇਂ ਹੁਣ ਦੇਖੋ, ਉਹ ਦਸ ਦਾ ਪ੍ਰੋਗਰਾਮ ਕੀਤਾ ਸੀ ਉਹਨਾਂ ਨੇ, ਦਸ ਦੀ ਸਾਡੀ ਸਮੱਸਿਆ ਸੀ, ਇਸ ਕਰਕੇ ਅਸੀਂ ਅੱਜ ਤੇਰਾਂ ਤਰੀਕ ਨੂੰ ਕਰ ਰਹੇ ਹਾਂ ਉਹਨਾਂ ਦਾ।
ਹਾਂ ਹਾਂ
ਅਸੀਂ ਮਤਲਬ ਉਸ ਦੇ ਸਪੋਰਟ, ਉਸ ਅੰਦੋਲਨ ਨੂੰ ਤਕੜਾ ਕਰਨ ਦੀ ਖਾਤਰ ਆਪਦਾ ਆਪਦੇ ਤੌਰ ਤੇ ਆਪਦੇ ਤਰੀਕੇ ਨਾਲ ਇਹ ਉਸ ਅੰਦੋਲਨ ਦੀ ਹਮਾਇਤ ਕਿਵੇਂ ਕਰਨੀ ਹੈ, ਉਹਨੂੰ ਕਿਵੇਂ ਉਹ ਮਜ਼ਬੂਤ ਕਿਵੇਂ ਕਰਨਾ ਤੇ ਸਰਕਾਰ ਤੇ ਦਬਾਅ ਕਿਵੇਂ ਵਧਾਉਣਾ ਹੈ, ਉਹ ਤਰੀਕਾ ਸਾਡਾ ਆਪਦਾ।
ਅੱਛਾ, ਇੱਕ ਗੱਲ ਇਹ ਹੈ, ਤੁਸੀਂ ਗੱਲ ਕੀਤੀ ਕਿ ਭਾਵੇਂ ਖਾਲਿਸਤਾਨੀ ਕੈਦੀ ਹੋਣ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਹੈ, ਤੁਹਾਨੂੰ ਤਾਂ ਇਹ ਕਹਿੰਦੇ ਕਿ ਕਾਮਰੇਡ ਹੈ ਜੀ, ਇਹ ਤਾਂ ਗੱਲ ਹੀ ਸਿੱਖੀ ਦੇ ਖਿਲਾਫ ਕਰਦੇ ਆ, ਤੁਸੀਂ ਅੱਜ ਉਹਨਾਂ ਦੀ ਗੱਲ ਕਿਉਂ ਕਰ ਰਹੇ ਹੋ?
ਕਾਮਰੇਡ ਹੀ ਨੇ ਜਿਹੜੇ ਸਹੀ ਗੱਲ ਨੂੰ ਸਹੀ ਕਹਿੰਦੇ ਨੇ, ਸਿਰਫ ਕਾਮਰੇਡ ਹੀ ਨੇ ਜਿਹੜੇ ਦੁਸ਼ਮਣ ਤੇ ਵੀ ਕੋਈ ਗੱਲ ਹੋ ਜੇ ਉਹਨੂੰ ਵੀ ਕਹਿਣਗੇ। ਜੇ ਸਾਡੇ ਉਹ ਵਿਚਾਰਧਾਰਕ ਵਿਰੋਧੀ ਨੇ, ਖਾਲਿਸਤਾਨ ਦੇ ਅਸੀਂ ਪੱਖੀ ਨਹੀਂ ਹਾਂ, ਉਹ ਖਾਲਿਸਤਾਨੀ ਲੈਣਾ ਨਾ ਲੈਣਾ ਇਹ ਵਿਚਾਰਧਾਰਕ ਵਖਰੇਵਾਂ ਹੈ ਸਾਡਾ, ਹੋਰ ਸਾਡਾ ਨਿੱਜੀ ਤਾਂ ਉਹਨਾਂ ਨਾਲ ਕੋਈ ਰੌਲਾ ਨਹੀਂ, ਪਰ ਫਿਰ ਵੀ ਜਾਇਜ਼ ਕੀ ਹੈ, ਨਜਾਇਜ਼ ਕੀ ਹੈ, ਇਹ ਗੱਲ ਦੇਖਣੀ ਹੈ।
ਹਾਂ
ਇਸ ਕਰਕੇ ਜਿਹੜਾ ਖਾਲਿਸਤਾਨੀ ਮੂਵਮੈਂਟ ਦੇ ਵਿੱਚ ਵੀ ਸਜ਼ਾ ਪੂਰੀ ਉਨੱਤੀ ਉਨੱਤੀ ਤੀਹ ਤੀਹ ਸਾਲ ਹੋ ਗਏ ਜੇਲ੍ਹਾਂ 'ਚ ਬੈਠਿਆਂ ਨੂੰ, ਉਹ ਕਾਹਦੇ ਵਾਸਤੇ ਜੇਲ੍ਹਾਂ 'ਚ ਡੱਕੇ ਨੇ, ਇਹ ਗੱਲ ਅਸੀਂ ਕਿਉਂ ਨਹੀਂ ਕਹਾਂਗੇ?
ਅਸੀਂ ਤਾਂ ਕਹਾਂਗੇ।
ਤੁਹਾਨੂੰ ਕੀ ਲੱਗਦਾ ਹੈ, ਚਾਹੇ ਉਮਰ ਖਾਲਿਦ ਵਰਗੇ ਹੋਣ ਜਿਨ੍ਹਾਂ ਨੂੰ ਪੰਜ ਪੰਜ ਸਾਲ ਹੋ ਗਏ, ਉਹਨਾਂ ਤੇ ਕੋਈ ਚੱਲਿਆ ਹੀ ਨਹੀਂ, ਚਲਾਨ ਹੀ ਨਹੀਂ ਦਿੱਤਾ ਉਹਨਾਂ ਦਾ, ਚਾਹੇ ਇਹ ਜਿਹੜੇ ਸਿੱਖ ਕੈਦੀ ਨੇ ਜਿਨ੍ਹਾਂ ਨੂੰ ਤੀਹ ਤੀਹ ਸਾਲ ਹੋ ਗਏ, ਇਹਨਾਂ ਨੂੰ ਕਿਉਂ ਨਹੀਂ ਰਿਹਾ ਕੀਤਾ ਜਾਂਦਾ? ਸਰਕਾਰ ਇਹ ਤਰਕ ਦੇਣ ਦੇ ਕਿ ਲਾ ਐਂਡ ਆਰਡਰ ਦਾ ਵਿਸ਼ਾ ਹੈ।
ਦੇਖੋ, ਜਿਹੜੇ ਇੱਥੇ ਉਮਰ ਖਾਲਦ ਦੀ ਗੱਲ ਹੈ, ਸਾਈਂ ਬਾਬੇ ਵਰਗੇ ਜਿਹੜੇ ਬਾਅਦ ਸੀਗੇ ਅੱਸੀ ਅੱਸੀ ਸਾਲ ਦੀ ਉਮਰ ਦੇ ਬੰਦੇ, ਉਹ ਜੇਲ੍ਹਾਂ ਦੇ ਵਿੱਚ ਉਹਨਾਂ ਨੂੰ ਕਸ਼ਟ ਕੀਤਾ, ਆਪਣੀ ਜ਼ਿੰਦਗੀ ਲਾ ਕੇ। ਉਹ ਇਹੋ ਜਿਹੇ ਕਿੰਨੇ ਬੈਠੇ ਨੇ, ਸੁਧਾ ਭਾਰਦਵਾਜ ਵਰਗੇ, ਤੇ ਕਿੰਨੇ ਲੋਕਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਦੇ ਨੇ ਇਹ। ਜਿੰਨੀ ਬੁੱਧੀਜੀਵੀਆਂ ਦੀ ਰਿਹਾਈ ਦਾ ਜਿੰਨੀ ਮੰਗ ਅਸੀਂ ਪਹਿਲਾਂ ਕਰਦੇ ਹੁੰਦੇ ਸੀ ਉਹਨਾਂ ਦੇ ਦਿਨ ਦੇ ਉੱਤੇ। ਇਸ ਕਰਕੇ ਜਿਹੜੇ ਬੇਦੋਸ਼ੇ ਬੈਠੇ ਨੇ, ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ, ਵੀ ਬੇਦੋਸ਼ੇ ਹੈ, ਤੁਸੀਂ ਸਜ਼ਾ ਪੂਰੀ ਕਰ ਚੁੱਕੇ ਹੋ, ਜਿਹੜੀ ਤੁਸੀਂ ਸਜ਼ਾ ਤੁਹਾਡੇ ਕਾਨੂੰਨ ਨੇ ਦਿੱਤੀ ਉਹ ਪੂਰੀ ਹੋ ਗਈ ਉਹਨਾਂ ਦੀ। ਹੁਣ ਜੇਲ੍ਹਾਂ 'ਚ ਕਿਉਂ ਡੱਕੇ ਨੇ? ਸਾਡੀ ਮੰਗ ਇਹ ਹੈ, ਵਾਜਬ ਹੈ, ਜਾਇਜ਼ ਹੈ, ਤੇ ਉਹ ਇਹਨਾਂ ਨੂੰ ਰਿਹਾ ਕਰਨੀ ਚਾਹੀਦੀ।
ਜਿਵੇਂ ਅੱਜ ਦਾ ਇਕੱਠ ਹੈ, ਅੱਜ ਤੁਸੀਂ ਕਿਹਾ ਤਿੰਨ ਜ਼ਿਲ੍ਹਿਆਂ ਦਾ ਇਕੱਠ ਹੈ, ਜੇ ਇਸ ਤਰੀਕੇ ਨਾਲ ਹੀ ਯੂਨੀਵਰਸਿਟੀ ਤੇ ਹਮਲਾ ਅੱਗੇ ਵੱਧਦਾ ਹੈ, ਇਹ ਤੋਂ ਵੱਡੇ ਇਕੱਠ ਵੀ ਹੋਣਗੇ ਪੰਜਾਬ ਦੇ ਵਿੱਚ?
ਦੇਖੋ, ਹਾਲਤਾਂ ਮੁਤਾਬਕ ਹੋ ਸਕਦਾ, ਵੱਡੇ ਵੀ ਹੋ ਸਕਦੇ ਆ, ਲੋੜ ਪੈ ਗਈ ਉਦੋਂ ਵੱਡੇ ਹੋ ਸਕਦੇ। ਤੇ ਸੰਯੁਕਤ ਮੋਰਚੇ ਨੇ ਸਾਰੀਆਂ ਜਥੇਬੰਦੀਆਂ ਵੀ ਇਹਦੀ ਹਮਾਇਤ ਤੇ ਨੇ, ਆਪਣੇ ਆਪਣੇ ਤੌਰ ਤੇ ਹਮਾਇਤ ਕਰ ਰਹੀਆਂ ਨੇ ਉਹ, ਤੇ ਅਸੀਂ ਵੀ ਆਪਣੇ ਤੌਰ ਤੇ ਦੇਖਾਂਗੇ ਵੀ ਵੱਡੇ ਇਕੱਠ ਕਰਕੇ ਹੋਰ ਇਹਦੀ ਹਮਾਇਤ ਕਿਵੇਂ ਕੀਤੀ ਜਾ ਸਕਦੀ।
ਯੂਨੀਵਰਸਿਟੀ ਦੇ ਵਿੱਚ ਪੋਲੀਟੀਕਲ ਪੰਜ ਪੰਜ ਪਾਰਟੀਆਂ ਲਗਭਗ ਸਾਰੀਆਂ ਪਹੁੰਚੀਆਂ ਤੇ ਸਾਰੀਆਂ ਕਹਿੰਦੀਆਂ ਅਸੀਂ ਯੂਨੀਵਰਸਿਟੀ ਬਚਾਉਣ ਆਈਆਂ, ਅਸੀਂ ਯੂਨੀਵਰਸਿਟੀ ਬਚਾਉਣ ਆਈਆਂ, ਅਸੀਂ ਇਹ ਚੀਜ਼ ਦੇ ਖਿਲਾਫ ਹੈ। ਤੁਹਾਨੂੰ ਲੱਗਦਾ ਸੁਹਿਰਦ ਹੈ ਪੰਜਾਬ ਦੇ?
ਦੇਖੋ, ਯੂਨੀਵਰਸਿਟੀ ਦੀ ਸਰਕਾਰੀ ਅਦਾਰਿਆਂ ਨੂੰ ਬਚਾਉਣਾ ਸਭ ਦੀ ਲੋੜ ਹੈ। ਸਰਕਾਰੀ ਅਦਾਰਿਆਂ ਦੇ ਵਿੱਚੋਂ ਸਾਨੂੰ ਜਿਹੜੀਆਂ ਸਹੂਲਤਾਂ ਨੇ ਉਹ ਸਸਤੀਆਂ ਮਿਲਦੀਆਂ ਨੇ। ਸਰਕਾਰੀ ਅਦਾਰਿਆਂ ਦੇ ਵਿੱਚ ਸਾਡੇ ਬੱਚੇ ਨੌਕਰੀਆਂ ਕਰਦੇ ਨੇ, ਉਹ ਸਰਕਾਰੀ ਮੁਲਾਜ਼ਮ ਨੇ। ਇਸ ਕਰਕੇ ਸਾਡੀ ਸਾਰਿਆਂ ਦੀ ਲੋੜ ਹੈ ਵੀ ਇਹ ਅਦਾਰੇ ਜੇ ਜਿਉਂਦੇ ਰਹਿੰਦੇ ਨੇ ਤਾਂ ਜਿਹੜੇ ਕਿਰਤੀ ਲੋਕਾਂ ਦਾ ਵੱਡਾ ਹਿੱਸਾ, ਗਰੀਬ ਹਿੱਸਾ ਅੱਸੀ ਪਰਸੈਂਟ ਕਿਰਤੀ ਲੋਕਾਂ ਦਾ ਹੈ, ਤਾਂ ਉਹਨਾਂ ਨੂੰ ਜੇ ਵਿੱਦਿਆ ਮਿਲੂਗੀ ਤਾਂ ਸਰਕਾਰੀ ਕਾਲਜ ਤੇ ਯੂਨੀਵਰਸਿਟੀਆਂ ਦੇ ਵਿੱਚੋਂ ਹੀ ਮਿਲੂਗੀ।
ਸਰਕਾਰ ਸੁਹਿਰਦ ਲੱਗਦੀ ਹੈ, ਚਾਹੇ ਪੰਜਾਬ ਸਰਕਾਰ ਹੀ ਹੋਵੇ ਭਗਵੰਤ ਮਾਨ ਦੀ, ਉਹ ਸੁਹਿਰਦ ਲੱਗਦੀ ਹੈ ਇਸ ਮਾਮਲੇ ਨੂੰ ਲੈ ਕੇ ਜਿਹੜਾ ਇਹ ਲਗਾਤਾਰ ਹਮਲਾ ਹੋ ਰਿਹਾ, ਕਿਉਂਕਿ ਯੂਨੀਵਰਸਿਟੀ ਨੂੰ ਜਿਹੜਾ ਫੰਡ ਪੰਜਾਬ ਸਰਕਾਰ ਨੇ ਦੇਣਾ ਹੁੰਦਾ ਉਹ ਵੀ ਨਹੀਂ ਦੇ ਰਹੀ, ਇਸ ਮੁੱਦੇ ਤੇ ਵਿਧਾਨ ਸਭਾ ਦੇ ਵਿੱਚ ਵੀ ਨਹੀਂ ਆ ਰਹੀ, ਲੱਗਦਾ ਤੁਹਾਨੂੰ?
ਨਹੀਂ ਜੀ ਨਹੀਂ, ਜੇ ਪੰਜਾਬ ਸਰਕਾਰ ਸੁਹਿਰਦ ਹੋਵੇ, ਪੰਜਾਬ ਸਰਕਾਰ ਵਖਰੇਵਾਂ ਦਿਖਾਵੇ, ਨੀਤੀਆਂ ਦੇ ਉੱਤੇ ਇਹਨਾਂ ਦਾ ਕੋਈ ਵਖਰੇਵਾਂ ਨਹੀਂ। ਦੇਖੋ, ਇਦੋਂ ਪਹਿਲਾਂ ਲੈਂਡ ਪੂਲਿੰਗ ਪਾਲਿਸੀ ਵਾਲੀ ਆਈ, ਹੁਣ ਇਹਨਾਂ ਨੇ ਪੀਏਯੂ ਦੀ ਜ਼ਮੀਨ ਤੇ ਹੋਰ ਜ਼ਮੀਨਾਂ, ਸਰਕਾਰੀ ਜ਼ਮੀਨਾਂ ਨੂੰ ਵੇਚਣ ਦਾ ਫੈਸਲਾ ਕਰ ਰੱਖਿਆ। ਯਾਨੀ ਉਦੋਂ ਪਹਿਲਾਂ ਇਹਨਾਂ ਦਾ ਉਹ ਮੰਡੀਆਂ ਵਾਲਾ ਆ, ਇਹ ਤੇ ਮੰਡੀਆਂ ਬੰਦ ਕਰਨ ਵਾਲਾ, ਕਿੰਨੀਆਂ ਮੰਡੀਆਂ ਰੱਦ ਕਰਨ ਵਾਲਾ। ਇਹਨਾਂ ਦੇ ਜਿਹੜੇ ਫੈਸਲੇ ਨੇ ਨੀਤੀਆਂ ਤੇ ਇਹਨਾਂ ਦਾ ਇੱਕ ਦੂਜੇ ਨਾਲ ਕੋਈ ਰੌਲਾ ਨਹੀਂ ਹੈ, ਅੰਦਰੋਂ ਇਹ ਇੱਕ ਨੇ।
ਇਹ ਜਿਹੜੀ ਸਰਕਾਰ ਵਿਸ਼ਵ ਦੀਆਂ ਨਵੀਆਂ ਆਰਥਿਕ ਨੀਤੀਆਂ ਨੇ, ਨਵੀਆਂ ਆਰਥਿਕ ਨੀਤੀਆਂ, ਉਹਨਾਂ ਤੇ ਇਹ ਸਾਰੇ ਇਕਜੁੱਟ ਨੇ। ਇਹ ਕੁਰਸੀ ਨੂੰ ਹਾਸਲ ਕਰਨ ਦੀ ਖਾਤਰ ਇੱਕ ਦੂਜੇ ਨੂੰ ਠਿੱਬੀ ਲਾ ਕੇ ਕੁਰਸੀ ਨੂੰ ਹਾਸਲ ਕਰਨ ਖਾਤਰ ਇੱਕ ਵਿਰੋਧ ਕਰਦੇ ਨੇ। ਵੈਸੇ ਇਹਨਾਂ ਦਾ ਨੀਤੀਆਂ ਤੇ ਕਿਸੇ ਨਾਲ ਕੋਈ ਵਿਰੋਧ ਨਹੀਂ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ। ਤਾਂ ਗੱਲਬਾਤ ਕੀਤੀ ਜੋਗਿੰਦਰ ਸਿੰਘ ਉਗਰਾਹਾਂ ਦੇ ਨਾਲ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਯੂਨੀਵਰਸਿਟੀ ਦਾ ਮਸਲਾ, ਉਸ ਤੇ ਅਸੀਂ ਅੱਜ ਤਿੰਨ ਜ਼ਿਲ੍ਹਿਆਂ ਦਾ ਇਕੱਠ ਰੱਖ ਕੇ ਇਹ ਪ੍ਰਦਰਸ਼ਨ ਕੀਤਾ। ਨਾਲ ਹੀ ਜਿਹੜੇ ਸਿਆਸੀ ਕੈਦੀ ਹੈ, ਚਾਹੇ ਉਹ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਣ, ਚਾਹੇ ਕਿਸੇ ਵਿਚਾਰਧਾਰਾ ਨਾਲ ਹੋਣ, ਜਿਹੜੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ ਜਾਂ ਜਿਨ੍ਹਾਂ ਨੂੰ ਬੇਵਜ੍ਹਾ ਜੇਲ੍ਹਾਂ ਵਿੱਚ ਡੱਕਿਆ ਹੋਇਆ, ਉਹਨਾਂ ਨੂੰ ਰਿਹਾ ਕੀਤਾ ਜਾਵੇ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਜੇਕਰ ਅੱਗੇ ਕੋਈ ਯੂਨੀਵਰਸਿਟੀ ਦਾ ਮੋਰਚਾ ਕਾਲ ਦਿੰਦਾ, ਅਸੀਂ ਉਸ ਨਾਲ ਕਿਸ ਤਰੀਕੇ ਨਾਲ ਤਾਲਮੇਲ ਜਾਂ ਉੱਥੇ ਸੰਘਰਸ਼ ਕਰਨਾ, ਉਹ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਜਿਵੇਂ ਹੋਵੇਗਾ ਉਹ ਸਾ ਤੁਹਾਡੇ ਸਾਰਿਆਂ ਦੇ ਸਾਹਮਣੇ ਹੋਵੇਗਾ।